ਜਥੇਦਾਰ ਸਾਹਿਬ ਦਾ ਨਵਾਂ ਹੁਕਮ, ਨਵਾਂ ਫੈਸਲਾ, ਨਵਾਂ ਫਰਮਾਨ ਆ ਗਿਆ। ਅਕਾਲੀ ਦਲ ਦਾ ਵੱਡਾ ਝੂਠ ਫੜਿਆ ਗਿਆ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਸਥਿਤੀ ਪਾਣੀ ਵਾਂਗੂ ਸਾਫ਼ ਕਰ ਦਿੱਤੀ ਗਈ ਹੈ। ਆਖਿਰਕਾਰ ਅਕਾਲੀ ਦਲ ਕਿੱਥੇ ਝੂਠ ਬੋਲ ਰਿਹਾ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹੜੀ ਗੱਲ ਸਾਫ਼ ਕਰਕੇ ਰੱਖਤੀ ਹੈ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਅਹਿਮ ਭੂਮਿਕਾ ਦੇ ਵਿੱਚ ਆ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਧੜੇ ਲਈ ਇਹ ਫਰਮਾਨ, ਇਹ ਫੈਸਲਾ, ਇਹ ਘੜੀ ਕਾਫੀ ਕਾਫੀ ਹੱਦ ਤੱਕ ਕਿਹੜੀ ਹੈ, ਕਹਿ ਸਕਦੇ ਆ ਕਿ ਸੰਕਟਮਈ ਹੋ ਸਕਦੀ ਹੈ। ਕੀ ਸਾਰਾ ਮਾਜਰਾ, ਇਹਦਾ ਪਟਾਰਾ ਤੁਹਾਡੇ ਨਾਲ ਖੋਲਦਾ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਅਕਾਲੀ ਦਲ ਦੀ ਮਾਘੀ ਕਾਨਫਰੰਸ, ਉਸ ਤੋਂ ਬਾਅਦ ਅਕਾਲੀਆਂ ਨੂੰ ਇੰਜ ਲੱਗਦਾ ਹੈ ਕਿ ਅਸੀਂ ਸੁੱਖ ਦਾ ਸਾਹ ਲੈ ਲਿਆ, ਬਾਗੀ ਧੜੇ ਵਾਲੇ ਸੁਧਾਰ ਲਹਿਰ ਵਾਲਿਆਂ ਨੂੰ ਗਦਾਰ ਲਹਿਰ ਵਾਲੇ ਕਹਿ ਲਿਆ, ਇਹ ਸਾਰਾ ਕੁਝ ਕਰਕੇ ਅਸੀਂ ਆਪਣੇ ਪਾਪਾਂ ਤੋਂ ਮੁਕਤ ਹੋ ਗਏ। ਪਰ ਅਜਿਹਾ ਨਹੀਂ ਹੈ। ਕਹਿੰਦੇ ਨੇ ਕਿ ਤੇਲ ਦੇਖਣਾ ਚਾਹੀਦਾ, ਤੇਲ ਦੀ ਧਾਰ ਦੇਖਣੀ ਚਾਹੀਦੀ ਹੈ। ਅਕਾਲੀ ਦਲ ਦੇ ਬਾਗੀ ਧੜਾ ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਕੀਤੀ ਗਈ ਸੱਤ ਮੈਂਬਰੀ ਕਮੇਟੀ ਦੇ ਦੋ ਅਹਿਮ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਉਮੈਦਪੁਰ, ਇਹ ਦੋਵੇਂ ਜਾਵੇਂ ਨੇ ਅੱਜ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਹੋਈ। ਉਹਨਾਂ ਦੇ ਨਾਲ ਉਸ ਸਮੇਂ ਕੋਈ ਹੋਰ ਸਾਥੀ ਵੀ ਮੌਜੂਦ ਸੀ, ਜਿਸ 'ਚ ਭਾਈ ਮਨਜੀਤ ਸਿੰਘ, ਬੀਬਾ ਕਰਨਜੋਤ ਕੌਰ, ਇਹ ਜਿਹੜੇ ਅਹਿਮ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹ ਸ਼ਾਮਲ ਸੀ। ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਬਾਹਰ ਬਾਹਰ ਆ ਕੇ ਜੋ ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਉਹ ਹੈਰਾਨ ਕਰਨ ਵਾਲੀ ਹੈ ਤੇ ਪੈਰਾਂ ਥੱਲੇ ਜ਼ਮੀਨ ਖਿੱਚਣ ਵਾਲੀ ਹੈ। ਕਿਸ ਤਰ੍ਹਾਂ ਨਾਲ ਚੀਜ਼ਾਂ ਨੂੰ ਆਪਣੇ ਪੱਧਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਖੜ ਕੇ ਦਲਜੀਤ ਸਿੰਘ ਚੀਮਾ, ਅਰਸ਼ਦੀਪ ਕਲੇਰ, ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਜਾਂ ਹੋਰ ਆਗੂ ਕਿਸ ਤਰ੍ਹਾਂ ਨਾਲ ਚੀਜ਼ਾਂ ਨੂੰ ਮੈਨੀਪੂਲੇਟ ਕਰਕੇ ਆਏ। ਮੈਂ ਝੂਠ ਤਾਂ ਨਹੀਂ ਕਹਿੰਦਾ, ਮੈਂ ਇੰਨਾ ਉਸ ਪੱਧਰ ਤੇ ਨਹੀਂ ਜਾਣਾ ਚਾਹੁੰਦਾ ਕਿ ਸੱਤ ਮੈਂਬਰੀ ਕਮੇਟੀ ਦਾ ਵਜੂਦ ਹੀ ਨਹੀਂ। ਮੈਂ ਵੀ ਤੁਹਾਨੂੰ ਦੱਸਿਆ ਕਿ ਇਹੀ ਗੱਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਹੀ। ਆਖਰਕਾਰ ਉਸ ਦੀ ਸਥਿਤੀ ਕਿਵੇਂ ਸਪਸ਼ਟ ਹੋਈ? ਦੇਖੋ, ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅਧਿਕਾਰਤ ਕੋਈ ਚੀਜ਼ ਨਹੀਂ ਇਸ ਬਾਰੇ ਕਹੀ ਗਈ। ਇੱਕ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਉਸ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਚੀਮਾ ਵਾਲੇ ਮਾਮਲੇ 'ਚ ਉਹਨਾਂ ਨੇ ਕੁਝ ਨਹੀਂ ਕਿਹਾ। ਅੱਜ ਜਦੋਂ ਇਹ ਸਾਰੇ ਆਗੂ ਮਿਲ ਕੇ ਆਏ ਤਾਂ ਜਥੇਦਾਰ ਸਾਹਿਬ ਨੇ ਸਪਸ਼ਟ ਕਰਤਾ ਕਿ ਸੱਤ ਮੈਂਬਰੀ ਕਮੇਟੀ ਦੀ ਹੀ ਸੱਤ ਮੈਂਬਰੀ ਕਮੇਟੀ ਹੀ ਜਿਹੜਾ ਉਹ ਭਰਤੀ ਕਰੂਗੀ, ਕਿਉਂਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਤਾਂ ਮਨਪ੍ਰੀਤ ਸਿੰਘ ਇਆਲੀ ਨੂੰ ਰਾਜਸਥਾਨ ਲਾਤਾ, ਸੰਤਾ ਸਿੰਘ ਉਮੈਦਪੁਰੀ ਨੂੰ ਹਿਮਾਚਲ ਲਾਤਾ, ਜਾਣੀ ਕਿ ਐ ਵੱਖ-ਵੱਖ ਥਾਵਾਂ ਤੇ ਵੰਡਤਾ ਤੇ ਉਹਦਾ ਇੰਚਾਰਜ ਲਾਤਾ ਗੁਲਜ਼ਾਰ ਸਿੰਘ ਰਣੀਕੇ ਨੂੰ, ਬੰਟੀ ਰੋਮਾਣਾ ਨੂੰ ਲੁਧਿਆਣੇ ਲਾਤਾ, ਕਦੇ ਕਿਸੇ ਨੂੰ ਕਿਤੇ ਲਾਤਾ। ਤੇ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹਦੇ ਮੁਖੀ ਤਾਂ ਧਾਮੀ ਹੋਰੀ ਨੇ। ਜਥੇਦਾਰ ਸਾਹਿਬ ਨੇ ਜੋ ਗੱਲ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਤੇ ਭਾਈ ਮਨਜੀਤ ਸਿੰਘ ਨੇ ਕਹੀ ਆ ਬਾਹਰ ਆ ਕੇ, ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਕਹਿੰਦੇ ਕਿ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੂਗੀ, ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ, ਤੁਸੀਂ ਹਰਜਿੰਦਰ ਸਿੰਘ ਧਾਮੀ ਨੂੰ ਮਿਲੋ ਤੇ ਉਹਨਾਂ ਨੂੰ ਕਹੋ ਕਿ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਧਾਮੀ ਧਰਮ ਸੰਕਟ 'ਚ ਫਸਾ ਤੇ ਧਾਮੀ ਬਾਹਲੇ ਡਾਢੇ ਧਰਮ ਸੰਕਟ 'ਚ ਫਸਾ ਦਿੱਤੇ ਗਏ ਨੇ। ਹੁਣ ਇਹੀ ਇੱਕ ਗੱਲ ਉਹਨਾਂ ਨੇ ਬਾਹਰ ਆ ਕੇ ਵੀ ਕਹੀ ਹੈ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਆ ਕਿ ਕੋਰਾ ਝੂਠ ਹੈ ਕਿ ਸੱਤ ਮੈਂਬਰੀ ਕਮੇਟੀ ਦਾ ਕੋਈ ਵਜੂਦ ਨਹੀਂ, ਜਿਹੜੀ ਗੱਲ ਦਲਜੀਤ ਸਿੰਘ ਚੀਮਾ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਆ ਕੇ ਉਸ ਦਿਨ ਆਖੀ ਸੀ, ਉਹ ਤੇ ਅੱਜ ਦੀ ਦਿਨ ਲਗਾਤਾਰ ਇਸ ਗੱਲ ਨੂੰ ਲੈ ਕੇ ਸ਼ਸ਼ੋ ਪੰਜ ਬਰਕਰਾਰ ਸੀ। ਜੇ ਆਪਾਂ ਗੱਲ ਮੰਨ ਲਈਏ ਸੁਧਾਰ ਲਹਿਰ ਵਾਲਿਆਂ ਦੀ ਜਾਂ ਉਹ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ ਜਿਹੜੇ ਉਹ ਜਿਹੜੇ ਜਾ ਕੇ ਆਏ ਨੇ, ਜੇ ਉਹਨਾਂ ਦੀ ਗੱਲ ਮੰਨ ਲਈ ਜਾਂਦੀ ਹੈ ਤਾਂ ਇਹ ਗੱਲ ਸਪਸ਼ਟ ਹੈ ਕਿ ਉਹ ਕੋਰਾ ਝੂਠ ਸੀ। ਐਸੀ ਉਦੋਂ ਵੀ ਮੈਂ ਕਿਹਾ ਸੀ ਕਿ ਇਸ ਨੂੰ ਲੈ ਕੇ ਦੁਬਿਧਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਜਾਂ ਉਹਨਾਂ ਵੱਲੋਂ ਅਧਿਕਾਰਤ ਤੌਰ ਤੇ ਕੋਈ ਹਾਂ ਨਾ ਨਹੀਂ ਆਈ। ਉਸ ਤੋਂ ਬਾਅਦ ਆ ਵੀ ਗਈ ਕਿ ਇਹ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਪਰ ਅਕਾਲੀ ਦਲ ਨੇ ਫਿਰ ਵੀ ਨਹੀਂ ਮੰਨਿਆ। ਅਕਾਲੀ ਦਲ ਨੇ ਨਾ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦਾ ਨਾ ਮੰਨਣਾ, ਹੁਣ ਉਸ ਨੂੰ ਅਕਾਲ ਤਖਤ ਤੋਂ ਭਗੌੜਾ ਕਹਿ ਲਈਏ, ਆਕੀ ਕਹਿ ਲਈਏ, ਬਾਗੀ ਕਹਿ ਲਈਏ, ਜੋ ਤੁਹਾਡਾ ਜੀ ਕਰਦਾ ਕਹਿ ਲਓ, ਪਰ ਕੁੱਲ ਮਿਲਾ ਕੇ ਉਹਨਾਂ ਨੇ ਨਹੀਂ ਮੰਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਢਾਲਣ ਦੀ ਕੋਸ਼ਿਸ਼ ਕੀਤੀ। ਮੈਂ ਸੁਣਦਾ ਸੀ ਦਲਜੀਤ ਸਿੰਘ ਚੀਮਾ ਨੂੰ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਦੀ ਕਾਨਫਰੰਸ 'ਚ ਬੋਲਦੇ ਆ ਕਿ ਕਾਂਗਰਸ ਵਾਲੇ ਵੀ ਕਹਿ ਦੇਣ ਸਾਡੇ ਲਈ ਵੀ ਸੱਤ ਮੈਂਬਰੀ ਕਮੇਟੀ ਬਣਾ ਦਿਓ, ਫਲਾਨੇ ਵੀ ਕਹਿ ਦੇਣ ਸਾਡੇ ਲਈ ਸੱਤ ਮੈਂਬਰੀ ਕਮੇਟੀ ਬਣਾ ਦਿਓ, ਧਮਕਾਨਾ ਵੀ ਕਹਿ ਦੇ ਸਾਡੇ ਲਈ ਸੱਤ ਮੈਂਬਰੀ ਕਮੇਟੀ ਬਣਾ ਦਿਓ। ਭਾਈ ਉਹ ਕਿਉਂ ਕਹਿਣ? ਉਹ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਲੜਦੇ ਨੇ? ਦੱਸੋ ਜੇ ਲੜਦੇ ਨੇ। ਨਹੀਂ ਲੜਦੇ ਨਾ। ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਤਾਂ ਤੁਸੀਂ ਲੜਦੇ ਹੋ। ਉਹ ਮੈਨੂੰ ਯਾਦ ਹੈ ਛਣਕਾਟਾ ਆਇਆ ਕਰਦਾ ਸੀ, ਮੇਰੇ ਕਲਾਸਮੇਟ ਰਹੇ ਨੇ, ਸਹਿਪਾਠੀ ਰਹੇ ਨੇ ਪੁਖਰਾਜ ਭੱਲਾ, ਉਹਨਾਂ ਦੇ ਪਿਤਾ ਜਸਵਿੰਦਰ ਭੱਲਾ ਹੋਣੀ ਕੱਢਦੇ ਸੀ ਛਣਕਾਟਾ। ਤਾਂ ਉਹ ਜਦੋਂ ਛਣਕਾਟਾ ਉਹਦੇ 'ਚ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿਵੇਂ ਬਣਦਾ ਹੈ, ਉਹ ਦੱਸਦੇ ਸੀ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਨ ਦੇ ਤੋਂ ਦੋ ਦਿਨ ਪਹਿਲਾਂ ਰੱਬ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੁੰਦਾ ਹੈ, ਤੇ ਜਿੱਦਣ ਆਉਣਾ ਹੁੰਦਾ, ਬਣਨਾ ਹੁੰਦਾ, ਉਦਣ ਸਿਰਫ ਤੇ ਸਿਰਫ ਇਕੱਲੇ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੁੰਦਾ। ਜਦੋਂ ਤੁਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਹੋਣ ਦੀ ਗੱਲ ਕਰਦੇ ਹੋ ਤਾਂ ਤੁਹਾਡੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਘਰੋਂ ਬਣਿਆ? ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਿੰਡ ਦੀ ਉਸ ਉੱਚੀ ਹਵੇਲੀ ਚੋਂ ਬਣਿਆ? ਨਹੀਂ ਨਾ, ਉਹ ਅਕਾਲ ਤਖਤ ਤੋਂ ਬਣਿਆ ਤੇ ਅਕਾਲ ਤਖਤ ਸਾਹਿਬ ਉਹਨਾਂ ਦੀ ਰਹਿਨਮਾਈ ਕਰ ਰਹੇ ਨੇ, ਤੇ ਅੱਜ ਤੁਸੀਂ ਮੰਨਣ ਲਈ ਤਿਆਰ ਨਹੀਂ। ਕਾਂਗਰਸ ਵਾਲੇ ਤਾਂ ਕਹਿੰਦੇ ਅਸੀਂ ਸੈਕੂਲਰ ਆ, ਅਸੀਂ ਜਾਣਦੇ ਨਹੀਂ, ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਇਸ ਮਾਮਲੇ ਨਾਲ, ਅਸੀਂ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜੀਏ ਨਾ ਵਾਸਤਾ। ਇਹੀ ਗੱਲ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ, ਇਹੀ ਕਾਮਰੇਡ ਕਹਿੰਦੇ ਨੇ, ਇਹੀ ਬਾਕੀ ਕਹਿੰਦੇ ਉਹਨਾਂ ਦਾ। ਉਹ ਜਦੋਂ ਇਸ ਮਾਮਲੇ 'ਚ ਦਖਲ ਅੰਦਾਜ਼ੀ ਨਹੀਂ ਕਰਦੇ, ਤੁਸੀਂ ਤਾਂ ਕਹਿੰਦੇ ਹੋ ਕਿ ਗੋਲਕਾਂ ਦੀ ਚਾਬੀ ਵੀ ਸਾਡੇ ਕੋਲ ਰਹੇ, ਤੇ ਅਸੀਂ ਹੁਕਮ ਵੀ ਨਾ ਮੰਨੀਏ ਅਕਾਲ ਤਖਤ ਸਾਹਿਬ ਦੇ। ਹੁਣ ਇਹ ਕਿਵੇਂ ਹੋ ਸਕਦਾ? ਹੁਣ ਕੌਣ ਝੂਠ ਬੋਲਦਾ, ਕੌਣ ਸੱਚ? ਇਹਦਾ ਨਿਤਾਰਾ ਜਾਂ ਤਾਂ ਸੰਗਤ ਨੇ ਕਰਨਾ ਹੈ ਜਾਂ ਇਹਦਾ ਸਪਸ਼ਟੀਕਰਨ, ਇਸ ਨੂੰ ਸਪਸ਼ਟ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ। ਕੀ ਗੁਰਪ੍ਰਤਾਪ ਸਿੰਘ ਵਡਾਲਾ ਐਂਡ ਕੰਪਨੀ ਝੂਠ ਬੋਲ ਰਹੀ ਹੈ ਜਾਂ doctor Daljit Singh Cheema and company ਝੂਠ ਬੋਲ ਰਹੀ ਹੈ? ਦੋਨਾਂ ਚੋਂ ਕੋਈ ਤਾਂ ਝੂਠਾ ਹੈ ਨਾ। ਹੁਣ ਮੇਰੀ ਤਾਂ ਹੱਥ ਬੰਨ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਨਤੀ ਹੈ ਕਿ ਸਾਡੇ ਵਰਗੇ ਲੋਕਾਂ ਨੂੰ, ਆਮ ਲੋਕਾਂ ਨੂੰ ਇਸ ਜੱਬ ਚੋਂ ਕੱਢਦੇ ਹੋਇਆਂ ਖੁਦ ਇੱਕ ਪ੍ਰੈਸ ਰਿਲੀਜ਼, ਘੱਟੋ ਘੱਟ ਪ੍ਰੈਸ ਰਿਲੀਜ਼ ਜਾਰੀ ਕਰ ਦੇਣ ਕਿ ਸਥਿਤੀਆਂ ਕੀ ਨੇ। ਬਾਕੀ ਜਥੇਦਾਰ ਸਾਹਿਬ ਆਪ ਇੱਕ ਵਾਰ ਆ ਕੇ ਕਹਿ ਚੁੱਕੇ ਨੇ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਹੁਣ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਜੇ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ ਤੇ ਧਾਮੀ ਹੁਣਾਂ ਨੂੰ ਹੁਕਮ ਹੈ ਕਿ ਤੁਸੀਂ ਭਰਤੀ ਕਰਾਓ, ਤਾਂ ਧਾਮੀ ਸੰਕਟ 'ਚ ਫਸ ਚੁੱਕੇ ਨੇ। ਧਾਮੀ ਉਹ ਦੋ ਪੁੜਾ ਚੱਕੀ ਦੇ ਪੁੜਾਂ 'ਚ ਫਸ ਚੁੱਕੇ ਨੇ ਜਿੱਥੇ ਉਹਨਾਂ ਦਾ ਪੀਸਿਆ ਜਾਣਾ ਤੈਅ ਹੈ। ਇਹ ਹੋ ਸਕਦਾ ਜਾਂ ਫਿਰ ਵੱਡੀ ਬਗਾਵਤ ਹੋ ਸਕਦੀ ਹੈ। ਇਹ ਦੋ ਚੀਜ਼ਾਂ ਜਿਹੜੀਆਂ ਨੇ ਉਹ ਘਟਣਗੀਆਂ, ਜਾਂ ਧਾਮੀ ਦਰ ਵੱਟ ਕੇ ਚੁੱਪ ਕਰਕੇ ਲਾਂਭੇ ਹੋ ਜਾਣਗੇ ਜਾਂ ਫਿਰ ਉਹ ਖੜ੍ਹੇ ਹੋ ਜਾਣਗੇ ਕਿ ਮੈਂ ਭਰਤੀ ਕਰਵਾਉਣਾ। ਜੇਕਰ ਉਹ ਸਥਿਤੀ ਆਉਂਦੀ ਹੈ, ਸਾਰਿਆਂ ਲਈ ਔਖੀ ਹੈ, ਕਿਉਂਕਿ ਅਕਾਲੀ ਦਲ ਦੇ ਅੰਦਰ ਖੁਦ ਦੀ ਰੈਜ਼ਟ ਜਿਹੜਾ ਇਹਦੇ ਅੰਦਰ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ। ਕਾਫੀ ਕੁਛ ਘਟਨਾਵਾਂ, ਉਸ ਦਿਨ ਵਰਕਿੰਗ ਕਮੇਟੀ ਵਾਲੀ ਖਬਰ ਵੀ ਮੈਂ ਤੁਹਾਨੂੰ ਸਾਂਝੀ ਕੀਤੀ ਸੀ ਵੀ ਕਿਹੜੇ ਕਿਹੜੇ ਆਗੂ ਵਿਰੋਧ 'ਚ ਖੜ੍ਹੇ ਹੋਏ ਆ। ਇਹ ਸਾਰੀਆਂ ਚੀਜ਼ਾਂ ਹੁਣ ਅੱਗੇ ਜਾ ਕੇ ਵਧਣਗੀਆਂ। ਸੱਤ ਮੈਂਬਰੀ ਕਮੇਟੀ ਜੇਕਰ ਭਰਤੀ ਕਰਦੀ ਹੈ ਤਾਂ ਅਕਾਲੀ ਦਲ ਦੇ ਲਈ ਇੱਕ ਕਹਿ ਲਈਏ ਕਿ ਨਿਕਲਣ ਦਾ ਰਾਹ ਆ। ਸ਼ਾਇਦ ਮੈਂ ਇਹ ਨਹੀਂ ਕਹਿੰਦਾ ਕਿ ਵੀ ਸੱਤ ਪ੍ਰਤੀਸ਼ਤ ਛੱਤ ਜਿਹੜਾ ਆ ਉਹ ਅਕਾਲੀ ਦਲ ਮੁੜ ਰਿਵਾਈਵ ਕਰ ਜੂਗਾ, ਪਰ ਇੱਕ ਰਾਹ ਤਾਂ ਖੁੱਲ੍ਹਦਾ ਨਾ, ਇੱਕ ਉਮੀਦ ਤਾਂ ਖੁੱਲ੍ਹਦੀ ਹੈ, ਇੱਕ ਏਕੇ ਦੀ ਉਮੀਦ ਖੁੱਲ੍ਹਦੀ ਹੈ। ਇਕੱਠੇ ਜਦੋਂ ਹੁੰਦੇ ਨੇ, ਜਦੋਂ ਇਕੱਠ ਹੁੰਦਾ, ਇਕੱਠ 'ਚ ਕਿਹਾ ਜਾਂਦਾ ਕਿ ਬਰਕਤ ਹੁੰਦੀ ਹੈ, ਸ਼ਾਇਦ ਉਸ ਪਾਸੇ ਵੱਲ ਨੂੰ ਚੀਜ਼ਾਂ ਚਲੀਆਂ ਜਾਣ। ਅਕਾਲੀ ਦਲ ਬਾਕੀ ਅੱਗੇ ਵਧੂਗਾ, ਇਹ ਤਾਂ ਫਿਰ ਸਮੇਂ ਦੇ ਗਰਭ ਦੇ ਅੰਦਰ ਹੈ ਕਿ ਉਹ ਕਿਸ ਤਰ੍ਹਾਂ ਨਾਲ ਜਿਹੜਾ ਇਨਸਾਫ ਕਰਦਾ, ਕਿਉਂਕਿ ਸਮਾਂ ਬਹੁਤ ਬਲਵਾਨ ਹੁੰਦਾ।